ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਦੰਦਾਂ ਦੇ ਸਸਤੇ ਇਲਾਜ ਦਾ ਘੇਰਾ ਵਧਦਾ ਜਾ ਰਿਹਾ ਹੈ ਅਤੇ ਸੱਤਰ ਫੀਸਦੀ ਸਦੀ ਤੋਂ ਵੱਧ doctor Canadian dental care plan ਅਧੀਨ ਮਰੀਜ਼ਾਂ ਨੂੰ ਪ੍ਰਵਾਨ ਕਰ ਰਹੇ ਨੇ। ਸਿਹਤ ਮੰਤਰਾਲੇ ਦੇ ਅੰਕੜੇ ਦੇ ਮੁਤਾਬਕ ਸੋਲਾਂ ਹਜ਼ਾਰ ਛੇ ਸੌ ਬਾਰਾਂ ਦੰਦਾਂ ਦੇ ਡਾਕਟਰ, ਇੱਕ ਹਜ਼ਾਰ ਸੱਤ ਸੌ ਛਿਆਲੀ ਦੰਦ ਸਾਜ਼ ਅਤੇ ਅੱਠ ਸੌ ਸਤਵੰਜਾ ਡੈਂਟਲ ਹਾਈਜੀਨਿਸਟ ਸਰਕਾਰੀ ਬੀਮੇ ਅਧੀਨ ਆ ਚੁੱਕੇ ਨੇ, ਜਦਕਿ ਇੱਕ ਮਹੀਨਾ ਪਹਿਲਾਂ ਤੱਕ ਇਹਨਾਂ ਦੀ ਗਿਣਤੀ ਬਹੁਤ ਘੱਟ ਨਜ਼ਰ ਆ ਰਹੀ ਸੀ।
ਕੈਨੇਡਾ ਵਿੱਚ ਦੰਦਾਂ ਦੇ ਇਲਾਜ ਦੇ ਲਈ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਤਹਿਤ ਸੱਤਰ ਫੀਸਦੀ ਤੋਂ ਵੱਧ ਡਾਕਟਰ ਮਰੀਜ਼ਾਂ ਨੂੰ ਸਹਾਇਕ ਸਾਬਿਤ ਹੋ ਰਹੇ ਨੇ। ਸਿਹਤ ਮੰਤਰਾਲੇ ਦੇ ਤਾਜ਼ਾ ਅੰਕੜਿਆਂ ਮੁਤਾਬਕ ਸੋਲਾਂ ਹਜ਼ਾਰ ਛੇ ਸੌ ਬਾਰਾਂ ਦੰਦਾਂ ਦੇ ਡਾਕਟਰ, ਸਤਾਰਾਂ ਸੌ ਛਿਆਲੀ ਦੰਦ ਸਾਜ਼ ਅਤੇ ਅੱਠ ਸੌ ਸਤਵੰਜਾ ਡੈਂਟਲ ਹਾਈਜੀਨਿਸਟ ਸਰਕਾਰੀ ਬੀਮੇ ਦੇ ਤਹਿਤ ਆ ਚੁੱਕੇ ਨੇ, ਜੋ ਕਿ ਇੱਕ ਮਹੀਨੇ ਪਹਿਲਾਂ ਵੱਡੀ ਗਿਣਤੀ ਵਿੱਚ ਨਹੀਂ ਸਨ। ਸਿਹਤ ਮੰਤਰੀ ਮਾਰਕ ਹੋਲੈਂਡ ਨੇ ਦੱਸਿਆ ਕਿ ਅੱਠ ਜੁਲਾਈ ਤੋਂ ਨਵੀਆਂ ਨੀਤੀਆਂ ਦੇ ਲਾਗੂ ਹੋਣ ਦੇ ਨਾਲ ਡਾਕਟਰਾਂ ਦੀ ਪਛਾਣ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਵਧਦੀ ਜਾ ਰਹੀ ਹੈ। ਹੁਣ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਵਿੱਚ ਰਜਿਸਟ੍ਰੇਸ਼ਨ ਬਿਨਾਂ ਵੀ ਡਾਕਟਰ ਮਰੀਜ਼ਾਂ ਦੇ ਇਲਾਜ ਦਾ ਖਰਚਾ ਦਾਅਵੇ ਤਹਿਤ ਲੈ ਸਕਦੇ ਨੇ। ਇਸ ਦੇ ਇਲਾਵਾ ਆਟਵਾ ਦੇ ਵਿੱਚ ਸਿਹਤ ਮੰਤਰੀ ਨੇ ਡੈਂਟਲ ਕਲੀਨਿਕ ਦੇ ਦੌਰੇ ਦੌਰਾਨ ਪੱਤਰਕਾਰਾਂ ਨੂੰ ਦੱਸਿਆ ਕਿ ਸਰਕਾਰ ਨੇ ਪਲਾਨ ਦੇ ਵਿੱਚ ਆ ਰਹੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰ ਦਿੱਤਾ ਹੈ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਡੈਂਟਲ ਕੇਅਰ ਪਲਾਨ ਦੀ ਸ਼ੁਰੂਆਤ ਵਿੱਚ ਕਈ ਡਾਕਟਰਾਂ ਨੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਪਰ ਹੁਣ ਇਹ ਪਲਾਨ ਮਰੀਜ਼ਾਂ ਦੇ ਵਿੱਚ ਕਾਫੀ ਮੁਸ਼- ਮਕਬੂਲ ਹੋ ਚੁੱਕਿਆ ਹੈ। ਕੈਨੇਡੀਅਨ ਡੈਂਟਲ ਕੇਅਰ ਐਸੋਸੀਏਸ਼ਨ ਦੇ ਮੁਤਾਬਕ ਨਵੇਂ ਪਲਾਨ ਦੇ ਪਹਿਲੇ ਤਿੰਨ ਮਹੀਨਿਆਂ ਵਿੱਚ ਚਾਰ ਲੱਖ ਪੰਜਾਹ ਹਜ਼ਾਰ ਮਰੀਜ਼ਾਂ ਦਾ ਇਲਾਜ ਕੀਤਾ ਗਿਆ। ਇਹ ਯੋਜਨਾ ਉਹਨਾਂ ਲੋਕਾਂ ਦੇ ਲਈ ਖਾਸ ਤੌਰ ਉੱਤੇ ਫਾਇਦਾਕਾਰ ਹੈ ਜਿਨ੍ਹਾਂ ਦੇ ਕੋਲ ਡੈਂਟਲ ਇੰਸ਼ੋਰੈਂਸ ਨਹੀਂ ਹੈ। ਹੁਣ ਦੇ ਲਈ ਇਹ ਯੋਜਨਾ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਅਤੇ ਬਜ਼ੁਰਗਾਂ ਲਈ ਉਪਲਬਧ ਹੈ, ਪਰ ਜਨਵਰੀ ਦੋ ਹਜ਼ਾਰ ਪੱਚੀ ਤੋਂ ਇਹ ਹਰ ਉਮਰ ਦੇ ਲੋਕਾਂ ਦੇ ਲਈ ਖੁੱਲ੍ਹੀ ਹੋਵੇਗੀ। ਇਸ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਵਿਰੋਧ ਹੋ ਰਿਹਾ ਹੈ, ਜਿਹਦੇ ਵਿੱਚ ਸਟੀਫਨ ਐਲਿਸ ਨੇ ਕਿਹਾ ਹੈ ਕਿ ਇਸ ਪਲਾਨ ਦੇ ਕੁਝ ਕਾਰਨ ਕੁਝ ਲੋਕਾਂ ਨੂੰ ਆਪਣੀ ਜੇਬ ਦੇ ਵਿੱਚੋਂ ਵੀ ਖਰਚਾ ਕਰਨਾ ਪੈ ਰਿਹਾ ਹੈ। ਸਿਹਤ ਮੰਤਰੀ ਨੇ ਇਨ੍ਹਾਂ ਇਤਰਾਜ਼ਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਕੰਜ਼ਰਵੇਟਿਵ ਪਾਰਟੀ ਨੂੰ ਆਮ ਲੋਕਾਂ ਦੀ ਸਹੂਲਤ ਬਰਦਾਸ਼ਤ।
ਦੱਸ ਦਈਏ ਕਿ ਤੰਬਾਕੂ ਡੈਂਟਲ ਕੇਅਰ ਪਲਾਨ ਸਿਰਫ ਸਮੱਸਿਆ ਅਤੇ ਲਾਲ ਫੀਤਾਸ਼ਾਹੀ ਦਾ ਸਬਬ ਬਣੇਗਾ, ਜਦਕਿ ਲਿਬਰਲ ਸਰਕਾਰ ਆਪਣੀ ਪਿੱਠ ਥਾਪੜਨ ਦਾ ਕੋਈ ਮੌਕਾ ਖੁੰਝਾਉਣ ਤੇ ਨਹੀਂ ਚਾਹੁੰਦੀ। ਤੇ ਟੋਰੀਆਂ ਦੇ ਵੱਲੋਂ ਕੀਤੀ ਜਾ ਰਹੀ ਨੁਕਤਾਚੀਨੀ ਦੇ ਜਵਾਬ ਦੇ ਵਿੱਚ ਸਿਹਤ ਮੰਤਰੀ ਨੇ ਕਿਹਾ ਕਿ ਅਮੀਰਾਂ ਦਾ ਪੱਖ ਪੂਰਨ ਵਾਲੀ ਪਾਰਟੀ ਨੂੰ ਆਮ ਲੋਕਾਂ ਦੀ ਸਹੂਲਤ ਬਰਦਾਸ਼ਤ ਨਹੀਂ ਹੋ ਰਹੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।